Bikram Majithia ਨੇ ਕਿਹਾ ਕਿ ਹਾਈ ਕੋਰਟ ਮੇਰੇ ਕੇਸ 'ਚ ਪਹਿਲਾਂ ਹੀ ਫੈਸਲਾ ਸੁਣਾ ਚੁੱਕਿਆ ਹੈ। ਭਗਵੰਤ ਮਾਨ ਸਰਕਾਰ ਮੇਰੇ ਖਿਲਾਫ ਜਾਅਲੀ ਕੇਸ ਬਣਾ ਰਹੀ ਹੈ, ਸਿਆਸੀ ਬਦਲਾਖੋਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਬਿਕਰਮ ਮਜੀਠੀਆ ਨੇ।
ਹਾਈ ਕੋਰਟ ਨੇ, ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ 10/8/22 ਨੂੰ, ਦੇਖੋ ਮੈਂ ਇਹ ਗੱਲ ਬਾਰ-ਬਾਰ ਰੇਜ਼ ਕਿਉਂ ਕਰ ਰਿਹਾ, ਕਿਉਂਕਿ ਇਹ ਸਾਰੀ ਚੀਜ਼ਾਂ 'ਚ ਕਿਹਾ there is no evidence, he is not guilty, evidence is not credible, evidence is frail। ਇਹ ਸਾਰੀ ਗੱਲਾਂ ਆਨਰੇਬਲ ਹਾਈ ਕੋਰਟ ਨੇ ਕਹੀਆਂ, ਮਗਰ ਮੈਂ ਨਾ ਮੰਨੂ। 1.5 ਸਾਲ ਮੈਨੂੰ ਸੱਦਿਆ ਨਹੀਂ। ਮਈ 'ਚ ਛੀਨਾ ਸਾਹਿਬ ਐਸਆਈਟੀ ਦੇ ਹੈੱਡ ਬਣਦੇ ਆ, ਮੈਨੂੰ ਸੱਦਦੇ ਜਾ ਕੇ ਦਸੰਬਰ 'ਚ। 8 ਮਹੀਨੇ ਉਹਨਾਂ ਨੇ ਨਹੀਂ ਸੱਦਿਆ, ਔਰ ਸੱਦਿਆ ਉਦੋਂ ਜਦੋਂ 9 ਨੂੰ ਮੈਂ ਬਿਆਨ ਦੇਤਾ ਸੀਐਮ ਦੇ ਖਿਲਾਫ, ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ, ਢਿੱਡ ਪੀੜ ਹੋ ਗਈ। ਔਰ 100% ਤੁਸੀਂ ਵੇਖੋ, 18 ਨੂੰ ਮੈਨੂੰ ਸੱਦਿਆ, 18 ਚ ਔਨ ਕੈਮਰਾ ਮੈਂ ਕਹਿ ਕੇ ਆਇਆ ਕਿ ਭਾਈ ਮੈਂ 27 28 ਨੂੰ ਨਹੀਂ ਅਵੇਲੇਬਲ ਹੋਣਾ, ਕਿਉਂਕਿ ਸ਼ਹੀਦੀ ਦਿਹਾੜੇ ਨੇ, ਸ਼ਹੀਦੀ ਸਪਤਾਹ। ਫੇਰ ਤੁਸੀਂ ਮੈਨੂੰ ਉਸ ਦਿਨ ਭੇਜੋ। ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ, ਤੁਸੀਂ ਇਹ ਵਿਖਾਉਣਾ ਚਾਹੁੰਦੇ ਹੋ ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾਂ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ ਐਸਆਈਟੀ ਅੱਗੇ ਮੈਂ ਨਹੀਂ ਆ ਸਕਿਆ, ਇੱਕ ਦਿਨ ਨਹੀਂ ਆਇਆ ਮੈਂ, ਮੈਨੂੰ ਫੇਰ ਸੱਦ ਲਿਆ 30 ਨੂੰ। ਤੁਸੀਂ ਸੱਦ ਲਿਆ, ਤੁਹਾਡਾ ਅਧਿਕਾਰ ਹੈ, ਤੁਸੀਂ ਆਪ ਦਾ ਕੰਮ ਕਰ ਸਕਦੇ ਹੋ, ਮਗਰ ਜਿਸ ਅਫਸਰ ਨੂੰ 29 ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ thank you for your service, ਤੁਸੀਂ ਹੁਣ ਰਿਟਾਇਰ ਹੋ, ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ। ਪ੍ਰੋਪਰਾਈਟੀ, ਐਥਿਕਸ, ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਆ, ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ, ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ। ਮਤਲਬ ਜਸਟ ਕਿ ਮਜੀਠੀਏ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ, ਔਰ ਉਹ ਆਰਡਰ ਕਿਹਦੇ? ਮੈਂ ਸਮਝਦਾ ਛੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ, ਮੁੱਖ ਮੰਤਰੀ ਸਾਹਿਬ, ਕਿਉਂਕਿ ਛੀਨਾ ਸਾਹਿਬ ਦੀ ਆਪਦੀ ਇਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਿਟੀ ਬ੍ਰੀਚ ਦੀ ਚੱਲਦੀ। ਇਸ ਲਈ ਮੇਰਾ ਕੋਈ ਗੁੱਸਾ ਐਸਆਈਟੀ ਜਾਂ ਛੀਨਾ ਸਾਹਿਬ ਨਾਲ ਨਹੀਂ, ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ, ਉਹਨਾਂ ਨੂੰ ਫਿਰ ਭੁਗਤਣੀ ਪੈਂਦੀ ਹੈ। ਚੱਟੋਪਾਧਿਆ ਸਾਹਿਬ ਅੱਜ ਭੁਗਤ ਹੀ ਰਹੇ ਨਾ, ਮਤਲਬ ਸਰਵਿਸ ਤੋਂ ਬਾਅਦ he is been honourable Supreme Court ਨੇ ਇਹ ਜਸਟਿਸ ਇੰਦੂ ਮਲਹੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਜ ਸ਼ੀਟ ਕਰਤਾ, ਮੇਜਰ ਪੈਨਲਟੀ, ਮਤਲਬ he will be not service ਦੇ ਕੋਈ ਬੈਨੀਫਿਟ ਨਹੀਂ ਮਿਲਣਗੇ, ਤੇ ਕੀ ਫਾਇਦਾ ਇਹ ਜੀ ਗੱਲ ਦਾ? ਇਸ ਲਈ ਅਫਸਰ ਨੂੰ ਭਗਵੰਤ ਮਾਨ ਸਾਹਿਬ ਯੂਜ਼ ਕਰਨਾ ਬੰਦ ਕਰਨ, ਆਪ ਹੀ ਆ ਜਾਣ। ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰ ਲਈ, ਦੋ ਦੋ ਹੱਥ ਜਿਹੜੇ ਮੈਂ ਕਰਨੇ ਮੈਂ ਕਰ ਲੂੰ। ਕੀ ਰੱਖਿਆ ਇਸ ਕੰਮ 'ਚ?
ਪਰਿਵਾਰ ਨੇ।